ਅਗਲੀ ਖਬਰ ਦੇ ਵੱਲ ਚੱਲੀਏ ਤੇ ਗੱਲ ਕਰੀਏ California ਦੀ। California ਦੇ ਵਿੱਚ ਗਵਰਨਰ ਗੈਵਿਨ ਨਿਊਸਮ ਤੇ ਜਿਹੜੇ ਅਟਾਰਨੀ ਜਨਰਲ ਨੇ ਰੌਬ ਬੋਂਟਾ, ਉਹਨਾਂ ਨੇ ਅੱਜ ਇੱਕ ਆਨਲਾਈਨ ਪੋਰਟਲ ਜਿਹੜਾ ਉਹ California ਦੇ ਵਾਸੀਆਂ ਲਈ ਜਿਹੜਾ ਉਹ ਜਾਰੀ ਕੀਤਾ ਤੇ ਇਹਦੇ ਤਹਿਤ ਉਹ ਕਹਿੰਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਫੈਡਰਲ ਏਜੰਟਸ ਤੁਹਾਡੇ ਨਾਲ ਮਿਸਕੰਡਕਟ ਕਰਦੇ ਆ ਤਾਂ ਤੁਸੀਂ ਇਹਨੂੰ ਰਿਪੋਰਟ ਕਰ ਸਕਦੇ ਆ। ਜਿਹੜੇ California ਦੇ ਜਿਹੜੇ ਗਵਰਨਰ ਨੇ ਗੈਵਿਨ ਨਿਊਸਮ, ਉਹਨਾਂ ਨੇ ਕਿਹਾ ਵੀ ਇਹ ਪੋਰਟਲ ਜਿਹੜਾ ਉਹ ਅਲਾਉ ਕਰੂਗਾ California ਦੇ ਵਾਸੀਆਂ ਨੂੰ ਵੀ ਚਾਹੇ ਤੁਸੀਂ ਵੀਡੀਓ ਸਬਮਿਟ ਕਰੋ ਤੇ ਚਾਹੇ ਤੁਸੀਂ ਫੋਟੋ ਇਹਦੇ ਤੇ ਅਪਲੋਡ ਕਰੋ, ਜਿਹੜੀ California ਦੇ ਡਿਪਾਰਟਮੈਂਟ ਆਫ ਜਸਟਿਸ ਨੂੰ ਜਾਊਗੀ ਤੇ ਇਹਦੇ ਵਿੱਚ ਇਹ ਦੇਖਿਆ ਜਾਊਗਾ ਵੀ ਕਿਹੜੇ ਬੰਦੇ ਨੇ ਕਿਸ ਤਰੀਕੇ ਦੇ ਨਾਲ ਜਿਹੜੀ ਕੰਡਕਟ ਆ ਉਹਨੂੰ ਅਨਲਾਫੁਲ ਜਿਹੜਾ ਕਿਸ ਤਰੀਕੇ ਦੇ ਨਾਲ ਕੀਤਾ। ਤੇ ਨਾਲ ਹੀ ਜਿਹੜੇ ਰੌਬ ਬੋਂਟਾ ਨੇ, ਉਹਨਾਂ ਨੇ ਇਹ ਗੱਲ ਕਹੀ ਆ ਵੀ ਲੰਘੇ ਟਾਈਮ ਦੇ ਵਿੱਚ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੇ ਇੱਕ ਜਿਹੜੀ ਕੈਂਪੇਨ ਚਲਾਈ ਹੈ ਜਿਹੜੀ ਕਿ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਨਾਂ ਦੇ ਨਾਲ ਜਾਣੀ ਜਾਂਦੀ ਹੈ। ਉਹ ਕਹਿੰਦੇ ਵੀ ਜਦੋਂ ਉਹ ਚਲਾ ਰਹੇ ਸੀ ਕੈਂਪੇਨ ਤਾਂ ਉਹਦੇ ਵਿੱਚ ਡਰ ਤੇ ਟੈਰਰ ਸੀਗਾ ਲਗਾਤਾਰ। ਤੇ ਇਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਵੀ ਇਹਦੇ ਕਰਕੇ ਬਹੁਤ ਸਾਰੇ ਜਿਹੜੇ California ਦੀਆਂ ਜਿਹੜੀਆਂ ਵਾਸੀ ਨੇ ਜਾਂ ਕਮਿਊਨਿਟੀਜ਼ ਨੇ, ਉਹਨਾਂ ਦੇ ਮਨ ਦੇ ਵਿੱਚ ਜਿਹੜੀ ਭਾਵਨਾ ਉਹ ਮਾੜੀ ਗਈ ਹੈ ਤੇ ਉਹ ਬੁਰੀ ਤਰੀਕੇ ਦੇ ਨਾਲ ਡਰ ਗਏ ਨੇ ਤੇ ਉਹਨਾਂ ਦੀਆਂ ਜਿਹੜੀਆਂ ਰੋਜ਼ਾਨਾ ਜ਼ਿੰਦਗੀਆਂ ਨੇ, ਜਿਹੜੀ ਉਹਨਾਂ ਦੀ ਰੋਜ਼ਾਨਾ ਦੀ ਲਾਈਫ ਹੈ, ਉਹ ਬਹੁਤ ਬੁਰੇ ਤਰੀਕੇ ਦੇ ਨਾਲ ਜਿਹੜੀ ਆ ਉਹ ਪ੍ਰਭਾਵਿਤ ਹੋਈ ਹੈ। ਸੋ ਕਹਿੰਦੇ ਵੀ ਹੁਣ ਜਿਹੜੇ ਪ੍ਰੈਜ਼ੀਡੈਂਟ ਦੇ ਐਕਸ਼ਨ ਨੇ ਪਿਛਲੇ 10 ਮਹੀਨਿਆਂ ਦੇ ਵਿੱਚ, ਉਹਦੇ ਲਈ ਇਹ ਲਿਆਉਣਾ ਬਹੁਤ ਜ਼ਰੂਰੀ ਸੀਗਾ। ਉਹ ਕਹਿੰਦੇ ਵੀ ਜੇ ਤੁਸੀਂ ਕ੍ਰਾਈਮ ਦੇ ਉੱਤੇ ਹੋ ਕਿਸੇ ਵੀ ਤਰੀਕੇ ਦੇ ਨਾਲ ਤਾਂ ਕਾਲ 911 ਕਰੋ, ਲੋਕਲ ਲਾ ਐਨਫੋਰਸਮੈਂਟ ਨੂੰ ਜਿਹੜਾ ਇਨਵੋਲਵ ਕਰੋ, ਜਾਂ ਫਿਰ ਤੁਸੀਂ ਆਨਲਾਈਨ ਜਾ ਕੇ ਉਸ ਪੋਰਟਲ ਦੇ ਉੱਤੇ ਜਿਹੜਾ ਉਹ ਆਪਣੀ ਜਿਹੜੀ ਵੀਡੀਓ ਆ ਜਾਂ ਫੋਟੋ ਆ ਤੁਹਾਡੇ ਕੋਲੇ ਉਹ ਅਪਲੋਡ ਕਰ ਸਕਦੇ ਹੋ। ਸੋ ਇਹ California ਨੇ ਇੱਕ ਨਵੀਂ ਤਰ੍ਹਾਂ ਦੀ ਜਿਹੜੀ ਪਹਿਲ ਕੀਤੀ। ਆਪਾਂ ਨੂੰ ਪਤਾ ਹੀ ਹੈ ਕਿ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ ਗਵਰਨਰ ਗੈਵਿਨ ਨਿਊਸਮ ਤੇ ਜਿਹੜੇ ਟਰੰਪ ਨੇ ਉਹ ਲਗਾਤਾਰ ਇੱਕ ਦੂਜੇ ਦੇ ਨਾਲ ਟਕਰਾਉਂਦੇ ਨਜ਼ਰ ਆ ਰਹੇ ਨੇ। ਐਲਏ ਦੇ ਵਿੱਚ ਜਿਹੜੀਆਂ ਝੜਪਾਂ ਹੋਈਆਂ ਸਨ ਕ੍ਰੈਕਡਾਊਨ ਦੇ ਵੇਲੇ, ਉਦੋਂ ਵੀ ਆਪਾਂ ਦੇਖਿਆ ਸੀਗਾ ਕਿ ਦੋਨੇ ਜਿਹੜੇ ਸਿਆਸਤਦਾਨ ਨੇ ਉਹ ਇੱਕ ਦੂਜੇ ਦੇ ਆਹਮੋ ਸਾਹਮਣੇ ਬਿਆਨਾਂ ਦੇ ਰਾਹੀਂ ਆ ਗਏ ਸਨ। ਜੀ।
ਜੀ ਬਿਲਕੁਲ। ਸੋ ਇਹ ਆਨਲਾਈਨ ਪੋਰਟਲ ਦੇ ਨਾਲ ਕੀ ਫਰਕ ਪਊਗਾ, ਕਿੱਦਾਂ ਆ, ਇਸ ਦੇ ਬਾਰੇ ਆਉਂਦੇ ਸਮੇਂ 'ਚ ਪਤਾ ਲੱਗੂਗਾ। ਪਰ ਇਹਦੇ ਨਾਲ ਦੋਨਾਂ ਹੀ ਪ੍ਰਸ਼ਾਸਨਾਂ ਦੇ ਵਿੱਚ ਤਣਾਅ ਹੋਰ ਜ਼ਿਆਦਾ ਵਧਣ ਦੀ ਜਿਹੜੀ ਸੰਭਾਵਨਾ ਹੈ ਉਹ ਦੱਸੀ ਜਿਹੜੀ ਉਹ ਜਾ ਰਹੀ ਆ। ਸੋ ਲੋਕਾਂ ਨੂੰ ਤਾਂ ਆਲਰੇਡੀ ਪ੍ਰਵੀਨ ਜੀ ਵੀ ਆਪਾਂ ਦੇਖਦੇ ਹਾਂ ਵੀ ਜੇ ਕਿਤੇ ਫੈਡਰਲ ਲਾ ਐਨਫੋਰਸਮੈਂਟ ਵਾਲੇ ਜਾਂ ਆਈਸ ਵਾਲੇ ਜਾਂ ਸੀਬੀਪੀ ਵਾਲੇ ਆਉਂਦੇ ਆ ਤਾਂ ਉਦੋਂ ਹੀ ਪਹਿਲਾਂ ਪ੍ਰੋਟੈਸਟ ਦੇ ਦੌਰਾਨ ਹੀ ਤਣਾਅ ਇੰਨਾ ਜ਼ਿਆਦਾ ਵਧਿਆ ਹੁੰਦਾ ਆ, ਤੇ ਇਹ ਤੋਂ ਬਾਅਦ ਇਹਨਾਂ ਨੇ ਕਰਨਾ ਕੀ ਆ? ਗੱਲ ਇਹ ਵੀ ਆ ਨਾ ਵੀ ਤੁਸੀਂ ਪੋਰਟਲ ਤੇ ਇਕੱਲੀ ਇਨਫੋਰਮੇਸ਼ਨ ਇਕੱਠੀ ਕਰਨੀ ਆ ਜਾਂ ਕੀ ਆ? ਉਦਾਂ ਤਾਂ ਹੁਣ ਇਹਨਾਂ ਨੇ ਕਾਨੂੰਨ ਕੀਤਾ ਵੀ ਆਪਣਾ ਮੂੰਹ ਨਕਾਬ ਪਾ ਕੇ ਨਹੀਂ ਢੱਕ ਸਕਦੇ, ਕਿ ਉਹ ਇਦਾਂ ਵਾਕਿਆ ਹੋ ਰਿਹਾ ਆ। ਇਹ ਤਾਂ ਆਉਣ ਵਾਲਾ ਸਮਾਂ ਹੀ ਜਿਹੜਾ ਉਹ ਦੱਸੇਗਾ ਕਿੰਨੀ ਕਿਸ ਨੂੰ ਮੰਨਿਆ ਜਾਂਦਾ ਹੈਗਾ।
ਜੀ।